ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ ਕਲਾਂ। ਦੋਸਤੋ, ਤੁਹਾਨੂੰ ਪਤਾ ਹੀ ਆ ਜੋ ਆਪਣਾ ਸੈਂਟਰ ਹੈ ਗੁਰੂ ਕਿਰਪਾ ਆਯੁਰਵੈਦਿਕ ਸੈਂਟਰ, ਪਿੰਡ ਅਰਾਈਆਂ ਵਾਲਾ ਕਲਾਂ ਅਤੇ ਨਾਨਕਸਰ ਕਲੇਰਾਂ ਜਗਰਾਉਂ। ਇੱਥੇ ਰਾਈਆਂ ਵਾਲਾ ਜ਼ਿਲ੍ਹਾ ਫਰੀਦਕੋਟ ਆ ਤੇ ਨਾਨਕਸਰ ਕਲੇਰਾਂ ਜ਼ਿਲ੍ਹਾ ਲੁਧਿਆਣਾ ਜਗਰਾਉਂ ਦੇ ਕੋਲੇ। ਤੁਹਾਨੂੰ ਪਤਾ ਹੀ ਆ ਪਿਛਲੇ ਚਾਰ ਪੰਜ ਸਾਲ ਤੋਂ ਆਪਾਂ ਆਯੁਰਵੈਦ ਜੜੀਆਂ ਬੂਟੀਆਂ ਦੇ ਨਾਲ ਜਿਹੜੀਆਂ ਨਾਮਰਾਦ ਬਿਮਾਰੀਆਂ, ਜਿਨ੍ਹਾਂ ਦਾ ਨਾਂ ਲੈਣ ਤੋਂ ਸਾਡੇ ਬਜ਼ੁਰਗ ਗੁਰੇਜ਼ ਕਰਦੇ ਸੀ, ਉਸ ਬਿਮਾਰੀਆਂ ਦਾ ਆਪਾਂ ਇਲਾਜ ਕਰ ਰਹੇ ਹਾਂ। ਬੜਾ ਸੋਹਣਾ ਰਿਜ਼ਲਟ ਮਿਲ ਰਿਹਾ। ਚਾਹੇ ਕੈਂਸਰ ਦੀ ਗੱਲ ਆ, ਚਾਹੇ ਸ਼ੂਗਰ ਦੀ ਗੱਲ ਆ, ਚਾਹੇ ਨਸ਼ੇ ਦੀ ਗੱਲ ਆ, ਚਾਹੇ ਮਾਈਗ੍ਰੇਨ ਜਾਂ ਡਿਪਰੈਸ਼ਨ ਦੀ ਗੱਲ ਆ, ਚਾਹੇ ਥਾਇਰਾਇਡ ਦੀ ਗੱਲ ਆ, ਤੇ ਚਾਹੇ ਮਰਦਾਨਾ ਕਮਜ਼ੋਰੀ ਦੀ ਗੱਲ ਆ, ਤੇ ਜਾਂ ਸਾਡੀਆਂ ਬੀਬੀਆਂ ਜਾਂ ਭੈਣਾਂ ਦੇ ਛਾਤੀ 'ਚ ਜਾਂ ਬੱਚੇਦਾਨੀ 'ਚ ਗੰਢਾਂ ਬਣ ਜਾਂਦੀਆਂ, ਜਾਂ ਉਸ ਬਿਮਾਰੀ ਦੇ ਇਲਾਜ ਦੀ ਗੱਲ ਆ। ਸਾਰੀਆਂ ਬਿਮਾਰੀਆਂ ਦਾ ਇਲਾਜ ਆਯੁਰਵੈਦ ਜੜੀਆਂ ਬੂਟੀਆਂ ਦੇ ਨਾਲ ਕੀਤਾ ਜਾਂਦਾ। ਜਿਹੜਾ ਕਿ ਕੈਂਸਰ ਦਾ ਇਲਾਜ ਆ, ਕੈਂਸਰ ਇੱਕ ਇਹੋ ਜਿਹੀ ਨਾਮੁਰਾਦ ਬਿਮਾਰੀ ਆ ਜਿਹਦਾ ਜਿਹੜਾ ਇਲਾਜ ਆ ਮੈਡੀਸਨ ਮੈਡੀਕਲ ਲਾਈਨ ਦੇ ਵਿੱਚ ਆਪਰੇਸ਼ਨ, ਕੀਮੋ, ਰੈਡੀਏਸ਼ਨ ਵਗੈਰਾ ਹਨਾ। ਕਈ ਜਿਹੜੇ ਵੀਰ ਭੈਣ ਭਰਾ ਇਹ ਇਲਾਜ ਕਰਾ ਚੁੱਕੇ ਆ, ਜੇ ਉਹ ਵੀ ਸਾਡੀ ਦਵਾਈ ਖਾਣਾ ਚਾਹੁੰਦੇ ਆ ਤਾਂ ਉਹ ਖਾ ਸਕਦੇ ਆ। ਜੇ ਮੰਨ ਲਓ ਕਿਸੇ ਨੂੰ ਪਹਿਲੀ ਦੂਜੀ ਸਟੇਜ 'ਚ ਪਤਾ, ਹਜੇ ਤੱਕ ਉਹਨਾਂ ਨੇ ਮੈਡੀਕਲ ਲਾਈਨ ਦਾ ਟ੍ਰੀਟਮੈਂਟ ਨਹੀਂ ਕਰਾਇਆ, ਤਾਂ ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ। ਜਿਹੜਾ ਆਪਣਾ ਮੋਬਾਈਲ ਨੰਬਰ ਆ ਨੌਂ ਚਾਰ ਛੇ ਪੰਜ ਚਾਰ ਜ਼ੀਰੋ ਸੱਤ ਇੱਕ ਸੱਤ ਚਾਰ, ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ। ਦੂਸਰਾ ਨੰਬਰ ਸੱਤ ਸੱਤ ਇੱਕ ਜ਼ੀਰੋ ਇੱਕ ਜ਼ੀਰੋ ਇਕਹੱਤਰ ਚੁਹੱਤਰ, ਸੱਤੱਤਰ ਇੱਕ ਸੌ ਇੱਕ ਜ਼ੀਰੋ ਇਕਹੱਤਰ ਚੁਹੱਤਰ। ਇਹ ਦੋ ਆਪਣੇ ਮੋਬਾਈਲ ਨੰਬਰ ਆ। ਤੁਸੀਂ ਜਦੋਂ ਵੀ ਫੋਨ ਕਰਨਾ, ਕੋਈ ਗੱਲਬਾਤ ਕਰਨੀ ਆ, ਸਵੇਰੇ ਨੌਂ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਹੱਦ ਪੰਜ ਵਜੇ ਤੱਕ ਤੁਸੀਂ ਫੋਨ ਕਰ ਸਕਦੇ ਆ। ਜੇ ਤੁਸੀਂ ਦਵਾਈ ਲੈਣ ਆਉਣਾ, ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਆਉਣੀਆਂ, ਮਰੀਜ਼ ਨਾਲ ਨਹੀਂ ਲੈ ਕੇ ਆਉਣਾ, ਠੀਕ ਹੈ ਜੀ। ਜਿਹੜਾ ਦਵਾਈ ਲੈਣ ਦਾ ਦਿਨ ਆ, ਬੁੱਧ, ਵੀਰ, ਸ਼ੁੱਕਰ, ਸ਼ਨੀ, ਚਾਰ ਦਿਨ ਤਾਂ ਤੁਸੀਂ ਅਰਾਈਆਂ ਵਾਲਾ ਕਲਾਂ ਪਿੰਡ ਆ ਸਕਦੇ ਆ। ਬੁੱਧ, ਵੀਰ, ਸ਼ੁੱਕਰ, ਸ਼ਨੀ, ਐਤਵਾਰ ਵੀ ਆ ਸਕਦੇ ਆ ਅਰਾਈਆਂ ਵਾਲੇ, ਠੀਕ ਹੈ ਜੀ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਅਰਾਈਆਂ ਵਾਲਾ ਪਿੰਡ ਆ, ਫਰੀਦਕੋਟ ਤੋਂ ਸੱਤ ਕਿਲੋਮੀਟਰ ਤੇ ਆਪਣਾ ਪਿੰਡ ਆ ਅਰਾਈਆਂ ਵਾਲਾ ਕਲਾਂ, ਤੇ ਜ਼ਿਲ੍ਹਾ ਆਪਣਾ ਫਰੀਦਕੋਟ ਆ। ਤੇ ਆਪਾਂ ਇੱਥੇ ਆਪਣੇ ਘਰੇ ਹੀ ਦਵਾਈ ਦਿੰਦੇ ਆ, ਜਿਹੜਾ ਆਪਣਾ ਸੈਂਟਰ ਬਣਿਆ ਗੁਰੂ ਕਿਰਪਾ ਆਯੁਰਵੈਦਿਕ ਸੈਂਟਰ। ਉਸ ਤੋਂ ਬਾਅਦ ਦੇ ਵਿੱਚ ਜੇ ਮੈਂ ਐਤਵਾਰ, ਸੋਮਵਾਰ ਤੇ ਮੰਗਲਵਾਰ ਦੀ ਗੱਲ ਕਰਾਂ ਤਾਂ ਤਿੰਨ ਦਿਨ ਸਵੇਰੇ ਨੌਂ ਵਜੇ ਤੋਂ ਲੈ ਕੇ ਤਿੰਨ ਵਜੇ ਤੱਕ ਨਾਨਕਸਰ ਕਲੇਰਾਂ ਜਗਰਾਉਂ, ਜ਼ਿਲ੍ਹਾ ਲੁਧਿਆਣਾ, ਨਾਨਕਸਰ ਕਲੇਰਾਂ ਰੇਲਵੇ ਸਟੇਸ਼ਨ ਦੇ ਕੋਲੇ ਵੱਡੀ ਸੜਕ ਤੇ ਆਪਣੇ ਬੋਰਡ ਲੱਗੇ ਹੋਏ ਆ। ਸਰਕਾਰੀ ਆਈਟੀਆਈ ਆ ਨਾਨਕਸਰ ਸੜਕ ਦੇ ਉੱਤੇ, ਉਹਦੇ ਨਾਲ ਆਪਣੇ ਬੋਰਡ ਲੱਗੇ ਆ ਵੱਡੀ ਸੜਕ ਤੇ। ਤਾਂ ਉੱਥੇ ਆਪਣਾ ਭਲਾਈ ਕੇਂਦਰ ਜਿਹੜਾ ਬਾਬਾ ਕੁੰਦਨ ਸਿੰਘ ਇੰਟਰਨੈਸ਼ਨਲ ਭਲਾਈ ਕੇਂਦਰ, ਉਹਨਾਂ ਦੇ ਸਹਿਯੋਗ ਦੇ ਨਾਲ ਜਿਹੜਾ ਆਪਣਾ ਉੱਥੇ ਗੁਰੂ ਕਿਰਪਾ ਆਯੁਰਵੈਦਿਕ ਸੈਂਟਰ ਚਲਾਇਆ ਜਾ ਰਿਹਾ, ਉੱਥੇ ਵੀ ਆਪਾਂ ਤਿੰਨ ਦਿਨ ਦਵਾਈ ਦਿੰਦੇ ਆ ਨੌਂ ਤੋਂ ਤਿੰਨ ਵਜੇ ਤੱਕ। ਦੋਸਤੋ, ਜੇ ਮੈਂ ਹੁਣ ਗੱਲ ਕਰਾਂ, ਮੇਰੇ ਨਾਲ ਬਾਈ ਜੀ ਬੈਠੇ ਆ, ਇਹਨਾਂ ਨੂੰ ਜਿਹੜੀ ਸਮੱਸਿਆ ਸੀਗੀ ਮੈਂ ਉਹ ਵੀ ਗੱਲਬਾਤ ਕਰੂੰਗਾ। ਨਾਂ ਕੀ ਆ ਬਾਈ ਜੀ ਦਾ, ਪਿੰਡ ਕਿਹੜਾ, ਕਿੰਨਾ ਸਮਾਂ ਹੋ ਗਿਆ ਦਵਾਈ ਖਾਂਦਿਆਂ ਨੂੰ, ਆਪਣੀ ਦਵਾਈ ਦਾ ਕੀ ਰਿਜ਼ਲਟ ਮਿਲਿਆ। ਦੇਖੋ, ਆਪਾਂ ਜਦੋਂ ਸੋਸ਼ਲ ਮੀਡੀਆ ਤੇ ਜਾਂਦੇ ਆ, ਆਪਾਂ ਵੀਡੀਓ ਪਾਉਣੇ ਆ, ਉੱਥੇ ਤਰ੍ਹਾਂ ਤਰ੍ਹਾਂ ਦੇ ਸਾਡੇ ਜਿਹੜੇ ਇਨਸਾਨ ਬੈਠੇ ਆ, ਚੰਗਾ ਸੋਚਣ ਵਾਲੇ ਵੀ ਆ ਤੇ ਮਾੜਾ ਸੋਚਣ ਵਾਲੇ ਵੀ ਆ। ਇਸ ਧਰਤੀ ਤੇ ਹਰੇਕ ਵਰਗ ਦਾ, ਹਰੇਕ ਸੋਚ ਦਾ ਇਨਸਾਨ ਇਸ ਧਰਤੀ ਤੇ ਪੈਦਾ ਹੋਇਆ ਤੇ ਉਹਦੀ ਜਿਹੜੀ ਸੋਚ ਆ ਉਹਦੇ ਤੇ ਨਿਰਭਰ ਆ।
ਜੇ ਆਪਾਂ ਗੱਲ ਕਰੀਏ, ਜੇ ਆਪਣੇ ਕੋਲੇ ਸੌ ਬੰਦਾ ਦਵਾਈ ਲੈਣ ਆਉਂਦਾ, ਤੁਹਾਨੂੰ ਵੀ ਪਤਾ ਦੋਸਤੋ ਸੌ ਦਾ ਸੌ ਤਾਂ ਠੀਕ ਵੀ ਨਹੀਂ ਹੋਣਾ। ਉਹਦੇ ਵਿੱਚੋਂ ਕੁਝ ਲੋਕ ਇਦਾਂ ਦੇ ਵੀ ਹੁੰਦੇ ਆ ਜਿਨ੍ਹਾਂ ਦੀ ਸਮੱਸਿਆ ਜ਼ਿਆਦਾ ਹੁੰਦੀ ਆ, ਲੋੜ ਤੋਂ ਵੱਧ ਬਿਮਾਰੀ ਹੁੰਦੀ ਆ। ਕਿਉਂਕਿ ਮੇਰੇ ਕੋਲੇ ਜਿੰਨੇ ਅਕਸਰ ਲੋਕ ਇੱਥੇ ਦਵਾਈ ਲੈਣ ਆਉਂਦੇ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਬੜਾ ਸੋਹਣਾ ਰਿਜ਼ਲਟ ਆ, ਪਰ ਸੌ ਚੋਂ ਨੱਬੇ ਪਰਸੈਂਟ ਉਹ ਆਉਂਦੇ ਜਿਨ੍ਹਾਂ ਨੂੰ ਡਾਕਟਰੀ ਲਾਈਨ ਦਾ ਜਵਾਬ ਆ। ਉਹ ਸਾਰੇ ਪਹਿਲਾਂ ਡਾਕਟਰੀ ਲਾਈਨ 'ਚ ਜਾਂਦੇ ਆ, ਉਧਰ ਟ੍ਰੀਟਮੈਂਟ ਕਰਾਉਂਦੇ ਆ, ਉਦੋਂ ਬਾਅਦ ਦੇ ਵਿੱਚ ਬਾਅਦ ਦੇ ਵਿੱਚ ਜਦੋਂ ਜਵਾਬ ਮਿਲ ਜਾਂਦੇ ਆ ਤਾਂ ਬਾਅਦ ਦੇ ਵਿੱਚ ਆ ਕੇ ਆਪਣੀ ਦਵਾਈ ਦਾ ਸੇਵਨ ਕਰਦੇ ਆ। ਇਸ ਤੋਂ ਬਾਅਦ ਜੇ ਮੈਂ ਗੱਲ ਕਰਾਂ, ਆਪਾਂ ਸੋਸ਼ਲ ਮੀਡੀਆ ਤੇ ਕੋਈ ਵੀਡੀਓ ਪਾਉਣੇ ਆ, ਉਹਦੇ ਥੱਲੇ ਨੈਗੇਟਿਵ ਕਮੈਂਟ ਕਰਨ ਵਾਲੇ ਬਹੁਤ ਹੁੰਦੇ ਆ ਜੀ, ਅਸੀਂ ਇਦਾਂ ਜੀ, ਫਲਾਨਾ ਆ ਜੀ, ਫਲਾਨਾ ਆ ਜੀ। ਦੇਖੋ, ਜਿਹੜਾ ਆਯੁਰਵੈਦ ਇਲਾਜ ਆ, ਇਹ ਸਦੀਆਂ ਪੁਰਾਣਾ ਇਲਾਜ ਆ, ਇਹ ਕੋਈ ਅੱਜ ਜਾਂ ਕੱਲ ਦਾ ਤਾਂ ਹੋ ਨਹੀਂ ਰਿਹਾ। ਇਹ ਸਭ ਤੋਂ ਪਹਿਲਾਂ ਧਰਤੀ ਤੇ ਆਯੁਰਵੈਦ ਆਇਆ, ਉਦੋਂ ਬਾਅਦ ਚ ਐਲੋਪੈਥੀ, ਹੋਮੋਪੈਥੀ ਉਦੋਂ ਬਾਅਦ ਚ ਆਈ ਆ। ਇਹ ਤੁਹਾਨੂੰ ਸਾਰਿਆਂ ਨੂੰ ਪਤਾ। ਆਯੁਰਵੈਦ ਇੱਕ ਇਹੋ ਜਿਹੀ ਦਵਾਈ ਆ, ਇਹਦਾ ਕੋਈ ਸਾਈਡ ਇਫੈਕਟ ਨਹੀਂ, ਜ਼ੀਰੋ ਪਰਸੈਂਟ ਸਾਈਡ ਇਫੈਕਟ। ਇਹਨੇ ਜਿਹੜਾ ਆਪਣਾ ਅਸਰ ਕਰਨਾ, ਹੌਲੀ ਹੌਲੀ ਬੰਦੇ ਦੀ ਬਾਡੀ ਦੇ ਵਿੱਚ ਜਾ ਕੇ ਉਹਨੂੰ ਰਿਜ਼ਲਟ ਦੇਣਾ, ਬਟ ਇਹਦਾ ਸਾਈਡ ਇਫੈਕਟ ਕੋਈ ਨਹੀਂ ਹੈਗਾ। ਹੁਣ ਜੇ ਆਪਾਂ ਦਵਾਈ ਦੀ ਗੱਲ ਕਰੀਏ, ਇਹ ਆਪਣੀ ਦਵਾਈ ਆ, ਕੈਂਸਰ ਦੀ ਦਵਾਈ ਆ। ਇਹ ਸਾਰੀਆਂ ਜੜੀਆਂ ਬੂਟੀਆਂ ਤੋਂ ਤਿਆਰ ਕੀਤੀ ਹੋਈ ਦਵਾਈ ਆ। ਮੈਂ ਹਰ ਵਾਰੀ ਕਹਿੰਦਾ ਹੁੰਦਾ, ਇਹ 'ਚ ਕੋਈ ਕੈਮੀਕਲ, ਕੋਈ ਸਟੀਰੋਇਡ ਜਾਂ ਕੋਈ ਡਰੱਗ ਨਹੀਂ ਹੈਗੀ ਇਹਦੇ ਵਿੱਚ। ਇਹ ਆਪਣੀਆਂ ਦਵਾਈਆਂ ਬਾਹਰ, ਇੰਡੀਆ ਤੋਂ ਬਾਹਰ ਵਿਦੇਸ਼ਾਂ ਦੇ ਵਿੱਚ ਵੀ ਆਪਣੀਆਂ ਦਵਾਈਆਂ ਜਿਹੜੀਆਂ ਇਹ ਪੋਸਟ ਹੋ ਕੇ ਬਾਹਰ ਦਵਾਈਆਂ ਜਾਂਦੀਆਂ ਆਪਣੀਆਂ, ਠੀਕ ਹੈ, ਡਾਕ ਰਾਹੀਂ ਦਵਾਈਆਂ ਬਾਹਰ ਜਾਂਦੀਆਂ, ਕੋਰੀਅਰ ਆਪਣੇ ਬਾਹਰ ਜਾਂਦੇ ਆ। ਜੇ ਕੋਈ ਵੀਰ ਭੈਣ ਭਰਾ ਇੰਡੀਆ ਤੋਂ ਬਾਹਰ ਰਹਿੰਦਾ, ਜੇ ਕਿਸੇ ਨੂੰ ਇਦਾਂ ਦੀ ਸਮੱਸਿਆ, ਚਾਹੇ ਕੈਂਸਰ ਦੀ, ਚਾਹੇ ਸ਼ੂਗਰ ਦੀ, ਚਾਹੇ ਨਸ਼ੇ ਦੀ, ਚਾਹੇ ਕੋਈ ਮਰਦਾਨਾ ਕਮਜ਼ੋਰੀ ਦੀ ਜਾਂ ਮਾਈਗ੍ਰੇਨ, ਡਿਪਰੈਸ਼ਨ ਦੀ ਜਾਂ ਥਾਇਰਾਇਡ ਦੀ ਸਮੱਸਿਆ ਹੈਗੀ ਹੈ, ਤਾਂ ਤੁਸੀਂ ਸਾਡੇ ਨਾਲ ਸੰਪਰਕ ਕਰਕੇ ਦਵਾਈਆਂ ਦਾ ਇਸਤੇਮਾਲ ਕਰ ਸਕਦੇ ਆ, ਤਾਂ ਬੜਾ ਸੋਹਣਾ ਤੁਹਾਨੂੰ ਰਿਜ਼ਲਟ ਮਿਲੂਗਾ। ਜਿੱਦਾਂ ਸ਼ੂਗਰ ਦੀ ਗੱਲ ਕਰੀਏ, ਸ਼ੂਗਰ ਵੀ ਇੱਕ ਬੜੀ ਨਾਮੁਰਾਦ ਬਿਮਾਰੀ ਬਣ ਗਈ ਆ। ਹਰੇਕ ਘਰ ਛੱਡ ਕੇ ਆਪਾਂ ਦੂਜੇ ਘਰੇ ਦੇਖੀਏ ਸ਼ੂਗਰ ਦਾ ਮਰੀਜ਼ ਆ, ਗੋਲੀਆਂ ਖਾ ਰਹੇ ਆ, ਇੰਜੈਕਸ਼ਨ ਲਾ ਰਹੇ ਆ, ਹਨਾ, ਉਹ ਵੀ ਸਾਡੇ ਨਾਲ ਸੰਪਰਕ ਕਰ ਸਕਦੇ ਆ, ਬੜਾ ਸੋਹਣਾ ਰਿਜ਼ਲਟ ਮਿਲੂਗਾ। ਉਸ ਤੋਂ ਬਾਅਦ ਮੇਰੇ ਨਾਲ ਬਾਈ ਜੀ ਬੈਠੇ, ਮੈਂ ਇਹਨਾਂ ਨਾਲ ਗੱਲ ਕਰੂੰਗਾ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਥੋੜਾ ਜਿਹਾ ਉੱਚੀ ਬੋਲੋ ਜੋ। ਤੁਹਾਡਾ ਕੀ ਨਾਮ ਆ?
ਮੇਰਾ ਨਾਮ ਰਾਜਕੁਮਾਰ ਹੈ ਜੀ।
ਰਾਜਕੁਮਾਰ, ਤੁਸੀਂ ਕਿੱਥੋਂ ਦੇ ਰਹਿਣ ਵਾਲੇ ਆ ਰਾਜਕੁਮਾਰ?
ਮੇਰਾ ਪਿੰਡ ਕਾਂਗਣਾ ਜੀ।
ਕਿਹੜਾ ਪਿੰਡ ਆ?
ਕਾਂਗਣਾ ਪਿੰਡ ਆ, ਤਹਿਸੀਲ ਨਕੋਦਰ, ਡਿਸਟ੍ਰਿਕਟ ਜਲੰਧਰ।
ਜ਼ਿਲ੍ਹਾ ਜਲੰਧਰ।
ਹਾਂਜੀ।
ਓਕੇ, ਤੁਹਾਨੂੰ ਜਿਹੜੀ ਸਮੱਸਿਆ ਸੀ ਬਿਮਾਰੀ ਦੀ, ਉਹ ਕਿੱਥੇ ਸੀ ਸਮੱਸਿਆ?
ਮੇਰੀ ਬਾਥਰੂਮ ਵਾਲੀ ਥੈਲੀ ਸੀ ਜੀ।
ਅੱਛਾ, ਬਾਥਰੂਮ ਵਾਲੀ ਥੈਲੀ ਦੇ ਵਿੱਚ ਦੋਸਤੋ ਇਹਨਾਂ ਦੇ ਸਮੱਸਿਆ ਸੀਗੀ। ਜਿਹੜੀ ਆਪਣੀਆਂ ਦਵਾਈ ਦਾ ਤੁਸੀਂ ਸੇਵਨ ਕਰ ਰਹੇ ਆ, ਤੁਹਾਨੂੰ ਇਹ ਦਵਾਈ ਦਾ ਸੇਵਨ ਕਰਦਿਆਂ ਨੂੰ ਕਿੰਨਾ ਸਮਾਂ ਹੋ ਗਿਆ?
ਮੈਨੂੰ ਦਸ ਮਹੀਨੇ ਹੋਏ ਜੀ।
ਦਸ ਮਹੀਨੇ ਹੋ ਗਏ।
ਹਾਂਜੀ।
ਓਕੇ, ਦਸਾਂ ਮਹੀਨਿਆਂ ਦੇ ਵਿੱਚ ਆਪਾਂ ਨੂੰ ਦਵਾਈ ਦਾ ਕੀ ਰਿਜ਼ਲਟ ਮਿਲਿਆ? ਸੌ ਚੋਂ ਕਿੰਨੇ ਪਰਸੈਂਟ ਅੱਜ ਆਪਾਂ ਠੀਕ ਆ ਪਹਿਲੇ ਦੇ ਮੁਕਾਬਲੇ? ਅੱਜ ਆਪਾਂ ਨੂੰ ਸੌ ਚੋਂ ਕਿੰਨੇ ਪਰਸੈਂਟ ਰਿਜ਼ਲਟ ਆ?
ਦੇਖੋ, ਇੱਕ ਤਾਂ ਹੁਣ ਜੀ ਸੁਣੀ ਸੁਣਾਈ ਗੱਲ ਜੀ, ਮੇਰੇ ਨਾਲ ਖੁਦ ਬੀਤੀ ਹੈ ਇਹ।
ਜੀ ਜੀ
ਆਹ ਮੇਰੀਆਂ ਰਿਪੋਰਟਾਂ ਪਈਆਂ ਜੀ, ਰਿਪੋਰਟਾਂ ਚੈੱਕ ਕਰ ਸਕਦੇ।
ਜੀ ਜੀ।
ਇਸ ਟਾਈਮ ਜ਼ੀਰੋ ਪਰਸੈਂਟ ਆ ਗਈ ਹੈ ਜੀ ਦਸਾਂ ਮਹੀਨਿਆਂ ਦੇ ਵਿੱਚ।
ਜੀ।
ਦੋਸਤੋ, ਇਹ ਬਾਈ ਦੀ ਰਿਪੋਰਟ ਆ, ਹਨਾ? ਆ ਸਭ ਤੋਂ ਪਹਿਲੀ ਰਿਪੋਰਟ ਆ ਜਦੋਂ ਬਾਈ ਆਪਣੇ ਕੋਲੇ ਆਏ ਸੀਗੇ, ਠੀਕ ਹੈ? ਇਹ ਪਹਿਲੀ ਰਿਪੋਰਟ ਆ ਤੇ ਆ ਬਾਅਦ ਵਾਲੀ ਰਿਪੋਰਟ ਆ, ਠੀਕ ਹੈ? ਤੁਸੀਂ ਦੇਖ ਸਕਦੇ ਆ ਦਵਾਈ ਦਾ ਰਿਜ਼ਲਟ ਦਸ ਮਹੀਨਿਆਂ ਦਾ। ਦਸਾਂ ਮਹੀਨਿਆਂ ਦੇ ਵਿੱਚ ਬਾਈਆਂ ਨੂੰ ਜਿਹੜਾ ਦਵਾਈ ਦਾ ਰਿਜ਼ਲਟ ਮਿਲਿਆ। ਮੈਂ ਨਾ ਹਰੇਕ ਵਾਰੀ ਵੀਡੀਓ ਬਣਾਉਣ ਤੋਂ ਪਹਿਲਾਂ ਵੀ ਕਹਿੰਦਾ ਹੁੰਨਾ ਤੇ ਬਾਅਦ ਚ ਵੀ ਕਹਿੰਦਾ ਹੁੰਨਾ ਵੀ ਆਪਾਂ ਉਹ ਕੰਮ ਨਹੀਂ ਹੈਗਾ ਵੀ ਆਪਾਂ ਕਿਸੇ ਨੂੰ ਝੂਠ ਬੋਲ ਕੇ, ਮਿਸਗਾਈਡ ਕਰਕੇ ਦਵਾਈ ਦਈਏ, ਕਿਸੇ ਦੀ ਜ਼ਿੰਦਗੀ ਨਾਲ ਖਿਲਵਾੜ ਕਰੀਏ। ਜੋ ਹੈ ਤੁਹਾਡੇ ਸਾਹਮਣੇ ਹੈਗਾ, ਹਨਾ? ਬਾਈ ਜੀ ਨੇ ਆਪਦੇ ਮੂੰਹ ਬੋਲ ਕੇ ਦੱਸਿਆ, ਉਹਨੇ ਆਪਦਾ ਪਿੰਡ ਦੱਸਿਆ। ਕਈ ਵਾਰੀ ਜੇ ਤੁਹਾਨੂੰ ਲਾਈਵ ਇਹਨਾਂ ਚੀਜ਼ਾਂ ਤੇ ਭਰੋਸਾ ਨਾ ਹੋਵੇ ਤਾਂ ਤੁਸੀਂ ਬਾਈ ਦੇ ਘਰੇ ਜਾ ਕੇ, ਇਹਦੇ ਪਿੰਡ ਜਾ ਕੇ ਇਹਨੂੰ ਮਿਲ ਸਕਦੇ ਆ, ਇਹਦੇ ਨਾਲ ਗੱਲਾਂ ਬਾਤਾਂ ਕਰ ਸਕਦੇ ਆ। ਜੇ ਤੁਹਾਨੂੰ ਕੋਈ ਡਾਊਟ ਆ ਤਾਂ ਆਪਦੇ ਪੈਸੇ ਲਾ ਕੇ ਦੁਬਾਰਾ ਨਵੀਆਂ ਰਿਪੋਰਟਾਂ ਕਰਾ ਕੇ ਵੀ ਦੇਖ ਸਕਦੇ ਆ। ਸਹੀ ਹੈ ਨਾ? ਵੀ ਜੇ ਕਿਸੇ ਨੂੰ ਡਾਊਟ ਆ ਤਾਂ ਆਪਦੇ ਪੈਸੇ ਲਾ ਕੇ ਤੁਸੀਂ ਕਹ ਮੇਰੀਆਂ ਰਿਪੋਰਟਾਂ ਕਰਾ ਕੇ ਵੇਖ ਸਕਦੇ ਆ।
ਬਿਲਕੁਲ ਸਹੀ ਹੈ ਜੀ। ਹਾਂਜੀ ਹਾਂਜੀ, ਨਹੀਂ, ਖੁਦ ਮੈਂ ਕਰਵਾ ਕੇ ਦੇ ਸਕਦਾ ਜੀ।
ਠੀਕ ਹੈ ਜੀ। ਦੋਸਤੋ, ਇਹ ਜਿਹੜਾ ਸੀਗਾ ਬਾਈ ਜੀ ਦੇ ਮੂੰਹੋਂ ਤੁਸੀਂ ਸੁਣਿਆ ਤੇ ਇਹਨਾਂ ਨੂੰ ਅੱਜ ਜਿਹੜੀ ਬਿਮਾਰੀ ਆ ਰਿਪੋਰਟਾਂ ਦੇ ਵਿੱਚ ਖਤਮ ਆ। ਜਿਹੜਾ ਸਾਡਾ ਟ੍ਰੀਟਮੈਂਟ ਆ, ਜਿਹੜਾ ਆਪਣਾ ਕੋਰਸ ਆ, ਡੇਢ ਤੋਂ ਦੋ ਸਾਲ ਆਪਣੀ ਦਵਾਈ ਚੱਲਣੀ ਆ ਲਗਾਤਾਰ। ਜਿਹੜਾ ਦਾ ਰਿਜ਼ਲਟ ਆ ਉਹ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ, ਪਹਿਲੀਆਂ ਵੀਹ ਤੋਂ ਪੱਚੀ ਦਿਨਾਂ ਦੇ ਵਿੱਚ ਮਰੀਜ਼ ਨੂੰ ਦਵਾਈ ਦਾ ਰਿਜ਼ਲਟ ਆਉਣ ਲੱਗ ਜਾਂਦਾ। ਤਾਂ ਦੋਸਤੋ, ਜੇਕਰ ਤੁਹਾਨੂੰ ਸਾਡੀ ਜਾਣਕਾਰੀ, ਸਾਡੇ ਉਪਰਾਲੇ ਜਿਹੜੇ ਆਪਾਂ ਇਹ ਕੰਮ ਕਰਦੇ ਆ, ਜੇ ਸਾਡੇ ਇਹ ਲੋਕ ਭਲਾਈ ਦੇ ਕੰਮ ਤੁਹਾਨੂੰ ਚੰਗੇ ਲੱਗਦੇ ਆ ਤਾਂ ਵੀਡੀਓ ਜਿੰਨੇ ਵੀਰ ਭੈਣ ਭਰਾ ਦੇਖ ਰਹੇ ਆ ਤੁਸੀਂ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਕਿਸੇ ਹੋਰ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕੇ। ਮੇਰਾ ਨਾਮ Manpreet Singh Brar, ਪਿੰਡ ਅਰਾਈਆਂ ਵਾਲਾ ਕਲਾਂ, ਜ਼ਿਲ੍ਹਾ ਫਰੀਦਕੋਟ। ਮੈਂ ਤੁਹਾਨੂੰ ਮੋਬਾਈਲ ਨੰਬਰ ਨੋਟ ਕਰਾਉਣਾ, ਤੁਸੀਂ ਨੋਟ ਕਰ ਲਓ। ਜਦੋਂ ਵੀ ਆਉਣਾ, ਜੇ ਅਰਾਈਆਂ ਵਾਲਾ ਪਿੰਡ ਫਰੀਦਕੋਟ ਆਉਣਾ, ਬੁੱਧਵਾਰ ਤੋਂ ਲੈ ਕੇ ਐਤਵਾਰ ਤੱਕ ਸਵੇਰੇ ਨੌ ਤੋਂ ਤਿੰਨ ਵਜੇ ਤੱਕ ਮਿਲ ਸਕਦੇ ਆ। ਤਾਂ ਜਿਹੜਾ ਮੋਬਾਈਲ ਨੰਬਰ ਆ ਚੁਰਾਨਵੇਂ ਛੇ ਚੁਰੰਜਾ ਜ਼ੀਰੋ ਇਕਹੱਤਰ ਚੁਹੱਤਰ, nine four six five four zero seven one seven four। ਜਿਹੜਾ ਦੂਸਰਾ ਨੰਬਰ ਆ ਸਤੱਤਰ ਇੱਕ ਸੌ ਇੱਕ ਜ਼ੀਰੋ ਇਕਹੱਤਰ ਚੁਹੱਤਰ, seven seven one zero one zero seven one seven four। ਤੁਸੀਂ ਜਦੋਂ ਵੀ ਆਉਣਾ ਦੋਸਤੋ, ਮਰੀਜ਼ ਦੀਆਂ ਰਿਪੋਰਟਾਂ ਲੈ ਕੇ ਮਿਲ ਸਕਦੇ ਆ, ਅਰਾਈਆਂ ਵਾਲੇ ਪਿੰਡ ਵੀ ਮਿਲ ਸਕਦੇ ਆ ਤੇ ਜਿਹੜੇ ਤਿੰਨ ਦਿਨ ਐਤਵਾਰ, ਸੋਮਵਾਰ, ਮੰਗਲਵਾਰ ਨਾਨਕਸਰ ਜਗਰਾਉਂ, ਉੱਥੇ ਵੀ ਤੁਸੀਂ ਸਾਨੂੰ ਆ ਕੇ ਮਿਲ ਸਕਦੇ ਆ। ਮਰੀਜ਼ ਨਾਲ ਨਹੀਂ ਲੈ ਕੇ ਆਉਣਾ। ਦੋਸਤੋ, ਜੇਕਰ ਜਾਣਕਾਰੀ ਵਧੀਆ ਲੱਗੀ ਤਾਂ ਜਿਹੜੀ ਇਹ ਆਪਣੀ ਵੀਡੀਓ ਹੈ ਇਹਨੂੰ ਵੱਧ ਤੋਂ ਵੱਧ ਸ਼ੇਅਰ ਕਰੋ, ਇਨਸਾਨੀਅਤ ਤੌਰ ਤੇ ਕਿਸੇ ਵੀਰ ਭੈਣ ਭਰਾ ਦੀ ਜ਼ਿੰਦਗੀ ਬਚ ਸਕੇ। ਮੈਂ ਤੁਹਾਡਾ ਆਪਣਾ Manpreet Singh Brar, ਪਿੰਡ ਰਾਈਆਂ ਵਾਲਾ।